310 ਅੰਗ ਤੇ ਆਇਆ ਹੈ। ਆਓ ਸਾਰੇ ਰਲ ਮਿਲ ਕੇ ਸਰਵਣ ਕਰੀਏ। ਸ਼ਲੋਕ ਮਹਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਸਭ ਰਸ ਤਿਨ ਕੈ ਹਿਰਦੈ ਹੈ, ਜਿਨ ਹਰ ਬਸਿਆ ਮਨ ਮਾਹੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਸਾਰੀਆਂ ਖੁਸ਼ੀਆਂ ਉਹਨਾਂ ਦੇ ਚਿੱਤ ਅੰਦਰ ਹਨ। ਕਿਹਨਾਂ ਦੇ? ਜਿਨ੍ਹਾਂ ਦੇ ਦਿਲ ਅੰਦਰ ਵਾਹਿਗੁਰੂ ਨਿਵਾਸ ਰੱਖਦਾ, ਜਿਨ੍ਹਾਂ ਦੇ ਹਿਰਦੇ ਅੰਦਰ ਵਾਹਿਗੁਰੂ ਪਰਮੇਸ਼ਰ ਦਾ ਨਿਵਾਸ ਹੈ, ਉਹਨਾਂ ਦੇ ਅੰਦਰ ਮਹਾਰਾਜ ਜੀ ਕਹਿੰਦੇ ਸਾਰੀਆਂ ਖੁਸ਼ੀਆਂ ਵਸਦੀਆਂ ਹਨ। ਹਰ ਦਰਗਹਿ ਤੇ ਮੁਖੀ ਉਜਲੇ, ਤਿਨ ਕਉ ਸਭ ਦੇਖਣ ਜਾਹੀ। ਮਹਾਰਾਜ ਜੀ ਕਹਿੰਦੇ ਰੱਬ ਦੇ ਦਰਬਾਰ ਅੰਦਰ ਉਹਨਾਂ ਦੇ ਚਿਹਰੇ ਰੋਸ਼ਨ ਹਨ ਅਤੇ ਸਾਰੇ ਉਹਨਾਂ ਨੂੰ ਵੇਖਣ ਜਾਂਦੇ ਹਨ। ਜਿਨ ਨਿਰਭਉ ਨਾਮ ਧਿਆਇਆ, ਤਿਨ ਕਉ ਭਉ ਕੋਈ ਨਾਹੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਨਿਡਰ ਪੁਰਖ ਦੇ ਨਾਮ ਦਾ ਆਰਾਧਨ ਕਰਦੇ ਹਨ, ਉਹਨਾਂ ਨੂੰ ਕੋਈ ਡਰ ਭੈ ਨਹੀਂ ਹੈ। ਕਿਹਨਾਂ ਨੂੰ? ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ, ਆਰਾਧਨ ਕਰਦੇ ਨੇ। ਹਰ ਊਤਮ ਤਿਨੀ ਸੇਵਿਆ, ਜਿਨ ਕੋ ਧੁਰ ਲਿਖਿਆ ਆਹੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਲਈ ਮੁੱਢ ਤੋਂ ਐਸੀ ਲਿਖਤਕਾਰ ਲਿਖੀ ਹੈ, ਉਹ ਸ੍ਰੇਸ਼ਟ ਸੁਆਮੀ ਦਾ ਸਿਮਰਨ ਕਰਦੇ ਨੇ। ਜਿਨ੍ਹਾਂ ਦਾ ਧੁਰ ਤੋਂ ਲਿਖਿਆ ਹੋਇਆ ਲੇਖ ਹੈ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਹਨ।
ਤੇ ਹਰ ਦਰਗਹਿ ਪਹਿਨਾਹੀਐ, ਜਿਨ ਹਰ ਬੂਠਾ ਮਨ ਮਾਹੇ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਦੇ ਦਿਲ ਅੰਦਰ ਵਾਹਿਗੁਰੂ ਵਸਦਾ ਹੈ, ਉਹ ਵਾਹਿਗੁਰੂ ਦੇ ਦਰਬਾਰ ਅੰਦਰ ਪਹਿਰਾਏ ਜਾਂਦੇ ਹਨ। ਓਏ ਆਪ ਤਰੇ ਸਭ ਕੁਟੰਬ ਸਿਉ, ਤਿਨ ਪਿਛੈ ਸਭ ਜਗਤ ਛਡਾਹੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉਹ ਆਪਣੇ ਸਾਰੇ ਪਰਿਵਾਰ ਸਮੇਤ ਪਾਰ ਉਤਰ ਜਾਂਦੇ ਹਨ ਅਤੇ ਉਹਨਾਂ ਦੇ ਮਗਰ ਲੱਗ ਕੇ ਸਮੂਹ ਸੰਸਾਰ ਬਚ ਜਾਂਦਾ ਹੈ। ਉਹਨਾਂ ਦੇ ਮਗਰ ਲੱਗ ਕੇ ਸਾਰਾ ਸੰਸਾਰ, ਮਹਾਰਾਜ ਜੀ ਕਹਿੰਦੇ, ਬਚ ਜਾਂਦਾ ਹੈ ਤੇ ਤਰ ਵੀ ਜਾਂਦਾ ਹੈ। ਜਨ ਨਾਨਕ ਕੋ ਹਰ ਮੇਲ ਜਨ, ਤਿਨ ਵੇਖ ਵੇਖ ਹਮ ਜੀਵਹਿ। ਮੇਰੇ ਵਾਹਿਗੁਰੂ, ਨੌਕਰ ਨਾਨਕ ਨੂੰ, ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਹੇ ਮੇਰੇ ਵਾਹਿਗੁਰੂ, ਨੌਕਰ ਨਾਨਕ ਨੂੰ ਆਪਣੇ ਗੋਲਿਆਂ ਨਾਲ ਜੋੜ, ਜਿਨ੍ਹਾਂ ਨੂੰ ਲਗਾਤਾਰ ਤੱਕ ਕੇ ਉਹ ਜਿਉਂਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਹੇ ਵਾਹਿਗੁਰੂ, ਮੈਨੂੰ ਆਪਣੇ ਸੇਵਕਾਂ ਦੇ ਨਾਲ ਜੋੜ ਦੇ, ਜਿਨ੍ਹਾਂ ਨੂੰ ਲਗਾਤਾਰ ਤੱਕ ਕੇ ਉਹ ਜਿਉਂਦਾ ਹੈ। ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਉਹ ਜ਼ਮੀਨ, ਉਹ ਧਰਤੀ ਜਿੱਥੇ ਮੇਰਾ ਸੱਚਾ ਗੁਰੂ ਆ ਕੇ ਬੈਠਦਾ ਹੈ, ਮਹਾਰਾਜ ਜੀ ਕਹਿੰਦੇ, ਉਹ ਜਗ੍ਹਾ, ਉਹ ਧਰਤੀ ਹਰੀ ਭਰੀ ਹੋ ਜਾਂਦੀ। ਆਖੋ ਸਤਿਨਾਮ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜਾ ਕੇ ਬੈਠ ਜਾਂਦੇ ਨੇ, ਤਾਂ ਗੁਰਮੁਖ ਪਿਆਰੇ, ਉਹ ਧਰਤੀ ਸੁਹਾਵਣੀ ਬਣ ਜਾਂਦੀ ਆ। ਜੇ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਪਾਏ ਤੇ ਗੁਰਮੁਖ ਪਿਆਰਿਓ, ਅਨੰਦਪੁਰ ਸਾਹਿਬ ਆਨੰਦ ਵਰਤਾ ਦਿੱਤਾ।
ਆਨੰਦ ਵਰਤਾ ਦਿੱਤਾ, ਧਰਤੀ ਨੂੰ ਭਾਗ ਲੱਗ ਗਏ। ਜੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਉਂਟਾ ਸਾਹਿਬ ਦੀ ਧਰਤੀ ਤੇ ਪਹੁੰਚੇ, ਤਾਂ ਉੱਥੇ ਜਾ ਕੇ ਚਰਨ ਪਾਏ, ਧਰਤੀ ਨੂੰ ਪਵਿੱਤਰ ਕੀਤਾ ਤੇ ਗੁਰਮੁਖ ਪਿਆਰਿਓ ਦੂਸਰਾ ਅਨੰਦਪੁਰ ਸਾਹਿਬ ਵਸਾ ਦਿੱਤਾ। ਆਖੋ ਸਤਨਾਮ। ਕਿੱਥੇ ਕਿੱਥੇ ਦੱਸੀਏ, ਕਿੱਥੇ ਕਿੱਥੇ ਦਾ ਜ਼ਿਕਰ ਕਰੀਏ। ਅਨੰਦਪੁਰ ਸਾਹਿਬ ਲਾ ਲਓ, ਪਾਉਂਟਾ ਸਾਹਿਬ ਲਾ ਲਓ, ਦਮਦਮਾ ਸਾਹਿਬ ਦੀ ਧਰਤੀ, ਤਾਂ ਗੁਰਮੁਖ ਪਿਆਰਿਓ ਹਜ਼ੂਰ ਸਾਹਿਬ ਦੀ ਧਰਤੀ, ਪਾਉਂਟਾ ਸਾਹਿਬ ਦੀ ਧਰਤੀ। ਸੱਚੇ ਪਾਤਸ਼ਾਹ ਮਹਾਰਾਜ ਜੀ ਜਿੱਥੇ ਵੀ ਗਏ ਜਾਂ ਜਿੱਥੇ ਵੀ ਰਹੇ, ਜਿੱਥੇ ਵੀ ਚਰਨ ਪਾਏ, ਧਰਤੀ ਨੂੰ ਸੁਹਾਵਣੀ ਬਣਾ ਦਿੱਤਾ ਤੇ ਪੂਜਣ ਯੋਗ ਬਣਾ ਦਿੱਤਾ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ, ਇਹ ਤਾਂ ਗੁਰੂ ਦੀ ਗੱਲ ਆ। ਦੂਜੇ ਪਾਸੇ ਮਹਾਰਾਜ ਨੇ ਆਪਣੇ ਭਗਤਾਂ ਨੂੰ, ਸੰਤਾਂ ਨੂੰ ਮਾਣ ਦਿੱਤਾ। ਮਹਾਰਾਜ ਜੀ ਕਹਿੰਦੇ, ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ RAM ਰਾਜੇ। ਜਿੱਥੇ ਸਾਧੂ ਬੈਠ ਜਾਏ ਤੇ ਗੁਰਮੁਖ ਪਿਆਰਿਓ, ਉਹ ਵੀ ਧਰਤੀ ਨੂੰ ਭਾਗ ਲਾ ਦਿੰਦਾ। ਆਖੋ ਸਤਨਾਮ। ਉਹ ਵੀ ਧਰਤੀ ਨੂੰ ਪੂਜਣ ਯੋਗ ਬਣਾ ਦਿੰਦਾ। ਉਹ ਧਰਤੀ ਨੂੰ ਨਮਸਕਾਰਾਂ ਹੋਣ ਲੱਗ ਜਾਂਦੀਆਂ ਨੇ ਜਿੱਥੇ ਰੱਬ ਦੇ ਪਿਆਰੇ ਸਾਧੂ ਬਹਿ ਜਾਣ। ਇਹ ਮਾਣ ਦਿੱਤਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹਾਂਦਾ RAM ਰਾਜੇ, ਉਹ ਧਰਤੀ ਵੀ ਸੁਹਾਵੀ ਹੋ ਜਾਂਦੀ ਆ। ਅੱਗੇ ਸੁਣੋ ਕੀ ਕਹਿੰਦੇ ਨੇ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਮਹਾਰਾਜ ਜੀ ਕਹਿੰਦੇ, ਜੀਵ ਜੰਤੂ ਜੋ ਜਾ ਕੇ ਸੱਚੇ ਗੁਰਾਂ ਦੇ ਦੀਦਾਰ ਪਾਉਂਦੇ ਹਨ, ਉਹ ਮਹਾਰਾਜ ਜੀ ਕਹਿੰਦੇ ਉਹ ਵੀ ਧੰਨ ਧੰਨ ਹੋ ਜਾਂਦੇ ਨੇ, ਉਹ ਵੀ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਨੇ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਮਹਾਰਾਜ ਜੀ ਕਹਿੰਦੇ, ਉਹ ਮਾਂ ਧੰਨ ਧੰਨ ਹੈ, ਉਹ ਪਿਤਾ ਧੰਨ ਧੰਨ ਹੈ, ਉਹ ਖਾਨਦਾਨ ਧੰਨ ਧੰਨ ਹੈ, ਉਹ ਚੰਗੀ ਮਾਤਾ ਨੂੰ ਜਿਸ ਨੇ ਗੁਰਾਂ ਨੂੰ ਜਨਮ ਦਿੱਤਾ। ਆਖੋ ਸਤਨਾਮ। ਧੰਨ ਮਾਤਾ ਗੁਜਰ ਕੌਰ, ਜਿਹਦਾ ਸਹੁਰਾ ਵੀ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ, ਔਰ ਜਿਹਦਾ ਪਤੀ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਤੇ ਜਿਹਦਾ ਪੁੱਤਰ ਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਮਾਂ ਧੰਨ ਹੈ। ਗੁਰਮੁਖ ਪਿਆਰੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਾਤਾ ਧੰਨ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਿਤਾ ਧੰਨ ਹੈ, ਕੁੱਲ ਆ ਜਿਹੜੀ ਉਹ ਧੰਨ ਹੈ। ਦਸੇ ਗੁਰੂ ਸਾਹਿਬਾਨਾਂ ਦੇ ਮਾਤਾ ਪਿਤਾ ਧੰਨ ਧੰਨ ਨੇ। ਤਾਂ ਗੁਰਮੁਖ ਪਿਆਰਿਓ, ਉਹ ਕੁੱਲਾਂ ਵੀ ਧੰਨ ਹਨ। ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨ ਡਿਠਾ ਤਿਨ ਲਈ ਛਡਾਇ। ਉਹ ਗੁਰੂ ਧੰਨ ਹਨ ਜੋ ਆਪ ਤਰੇ। ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ ਤੇ ਆਪ ਤਰੇ ਤੇ ਦੁਨੀਆ ਨੂੰ ਤਾਰਿਆ। ਆਖੋ ਸਤਨਾਮ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਤਰੇ ਤੇ ਦੁਨੀਆ ਨੂੰ ਤਾਰਿਆ। ਫਿਰ ਅੱਗੇ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਤਰੇ ਤੇ ਦੁਨੀਆ ਨੂੰ ਤਾਰਿਆ। ਇੱਕ ਸੇਵਕ ਤੋਂ ਗੁਰੂ ਬਣੇ, ਗੁਰੂ ਬਣ ਕੇ ਤੇ ਸੰਸਾਰ ਨੂੰ, ਦੁਨੀਆ ਨੂੰ ਤਾਰਿਆ। ਪਹਿਲਾਂ ਸੇਵਕ ਬਣ ਕੇ ਆਪ ਤਰੇ, ਆਪ ਲਾਹੇ ਲਏ ਤੇ ਫਿਰ ਗੁਰੂ ਬਣ ਕੇ ਦੁਨੀਆ ਨੂੰ ਤਾਰਿਆ। ਅੱਗੇ ਕੀ ਕਹਿੰਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ? ਹਰ ਸਤਿਗੁਰ ਮਿਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਹੇ ਵਾਹਿਗੁਰੂ, ਮਿਹਰ ਧਰ ਕੇ ਮੈਨੂੰ ਗੁਰਾਂ ਨਾਲ ਮਿਲਾ ਦੇ, ਤਾਂ ਜੋ ਨਫਰ ਨਾਨਕ ਉਹਨਾਂ ਦੇ ਚਰਨ ਪਾਣੀ ਦੇ ਨਾਲ ਸਾਫ਼ ਕਰੇ।
ਹੇ ਵਾਹਿਗੁਰੂ, ਮਿਹਰ ਧਾਰ ਕੇ ਮੈਨੂੰ ਗੁਰਾਂ ਦੇ ਨਾਲ ਮਿਲਾ ਦੇ, ਤਾਂ ਜੋ ਸੇਵਕ ਨਾਨਕ ਉਹਨਾਂ ਦੇ ਚਰਨ ਪਾਣੀ ਦੇ ਨਾਲ ਸਾਫ਼ ਕਰੇ। ਪੌੜੀ। ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਸੱਚਿਆਂ ਦਾ ਪਰਮ ਸੱਚਾ ਹੈ ਅਬਿਨਾਸੀ ਸਤਿਗੁਰੂ, ਜਿਸ ਨੇ ਵਾਹਿਗੁਰੂ ਨੂੰ ਆਪਣੇ ਦਿਲ ਵਿੱਚ ਟਿਕਾਇਆ ਹੈ। ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਮਹਾਰਾਜ ਜੀ ਕਹਿੰਦੇ, ਸੱਚਿਆਂ ਦਾ ਪਰਮ ਸੱਚਾ ਹੈ ਸਰਬ ਸ਼ਕਤੀਵਾਨ, ਜਿਸ ਨੇ ਭੋਗ ਬੇਗ, ਗੁੱਸੇ ਤੇ ਗੁਨਾਹ ਦਾ ਨਾਸ ਕਰ ਦਿੱਤਾ ਹੈ। ਜਾ ਡਿਠਾ ਪੂਰਾ ਸਤਿਗੁਰੂ, ਤਾਂ ਅੰਦਰੋਂ ਮਨ ਸੁਧਾਰਿਆ। ਜਦ ਮੈਂ ਪੂਰਨ ਸੱਚੇ ਗੁਰਾਂ ਨੂੰ ਵੇਖਦਾ ਹਾਂ, ਤਦ ਮੇਰਾ ਮਨੁਆ ਅੰਦਰੋਂ ਆਸਰੇ ਸਹਿਤ ਹੋ ਜਾਂਦਾ ਹੈ। ਬਲਿਹਾਰੀ ਗੁਰ ਆਪਣੇ, ਸਦਾ ਸਦਾ ਘੁੰਮ ਵਾਰਿਆ। ਗੁਰਮੁਖ ਜੀਤਾ ਮਨਮੁਖ ਹਾਰਿਆ। ਗੁਰਮੁਖ ਜੀਤਾ ਮਨਮੁਖ ਹਾਰਿਆ। ਮਹਾਰਾਜ ਜੀ ਕਹਿੰਦੇ, ਆਪਣੇ ਗੁਰਾਂ ਉੱਤੋਂ ਮੈਂ ਕੁਰਬਾਨ ਜਾਂਦਾ ਹਾਂ ਅਤੇ ਸਦੀਵ ਤੇ ਹਮੇਸ਼ਾ ਉਹਨਾਂ ਉੱਤੋਂ ਸਦਕੇ ਤੇ ਸਮਰਪਣ ਹਾਂ। ਗੁਰਮੁਖ ਜੀਵਨ ਦੀ ਖੇਡ ਨੂੰ ਜਿੱਤ ਲੈਂਦੇ ਹਨ। ਜਿਹੜੇ ਗੁਰਮੁਖ ਨੇ, ਉਹ ਜੀਵਨ ਦੀ ਖੇਡ ਨੂੰ ਜਿੱਤ ਲੈਂਦੇ ਹਨ। ਮਹਾਰਾਜ ਜੀ ਕਹਿੰਦੇ, ਜਿਹੜੇ ਮਨਮੁਖ ਨੇ, ਉਹ ਜੀਵਨ ਆਖੋ ਸਤਨਾਮ। ਸੋ ਇਹ ਸੀ ਭਾਈ ਅੱਜ ਦਾ ਹੁਕਮਨਾਮਾ ਸਾਹਿਬ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ 310 ਅੰਗ ਤੇ। ਆਓ ਗੁਰਬਾਣੀ ਪੜ੍ਹਦੇ ਆਂ, ਸੁਣਦੇ ਆਂ। ਬੇਅੰਤ ਹੀ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਪ੍ਰਤ ਰੱਖ ਕੇ ਸੁੱਧ ਸਪੱਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਕਰੋ ਰਸਨਾ ਨੂੰ ਪਵਿੱਤਰ, ਫਿਰ ਆਪਾਂ ਦੇਗਾਂ ਪ੍ਰਾਪਤ ਕਰਾਂਗੇ। ਵਾਹਿਗੁਰੂ, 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 ਵਾਹਿਗੁਰੂ। ਕਰੋ, ਕਰੋ ਕਿਰਪਾ, ਸਾਰੇ ਬੋਲੋ ਭਾਈ। ਵਾਹਿਗੁਰੂ, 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 ਵਾਹਿਗੁਰੂ।
ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਬੈਠਣ ਦੇ ਸੁਭਾਗ ਸਮੇਂ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ।